ਸਕੂਲ ਆ ਕੇ ਐਸੇ ਹਾਲਾਤ ਦੇਖਦੇ ਸੀ, ਉਹ ਕਿਤੇ ਨਾ ਕਿਤੇ ਦਿਲ 'ਚ ਜੋੜ ਜਾਂਦਾ ਸੀ। ਪਰ ਹਾਂ, ਅੱਜ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਵੀ ਵਾਕਿਆ ਹੀ ਹੁਣ ਜਦੋਂ ਬੱਚੇ ਤੁਹਾਡੇ ਸਕੂਲ ਆਉਣਗੇ ਤੇ ਸਕੂਲ ਦੀ ਨੁਹਾਰ ਵੇਖ ਕੇ ਤੁਹਾਨੂੰ ਵੀ ਮਾਣ ਮਹਿਸੂਸ ਹੋਊਗਾ ਵੀ ਵਾਕਿਆ ਹੀ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ, ਹਰਜੋਤ ਬੈਂਸ ਨੇ, ਸ਼ੈਰੀ ਕਲਸੀ ਨੇ ਵਧੀਆ ਕੰਮ ਕੀਤੇ ਨੇ, ਤਾਂ ਜੋ ਕਿ ਵਧੀਆ ਸਕੂਲ ਜਿਹੜੇ ਨੇ ਆਸਤੇ ਆਸਤੇ ਸਾਰੇ ਬਣ ਰਹੇ ਨੇ। ਔਰ ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ, ਬਟਾਲੇ ਦੇ ਵਿੱਚ ਆ ਸਮੁੱਚੀ ਟੀਮ ਬੈਠੀ ਹੈ ਸਾਡੀ, ਮਾਸਟਰ ਬਲਦੇਵ ਜੀ, ਸਾਡੇ ਕੁਲਵੰਤ ਸਿੰਘ ਹੋਣੀ, ਪ੍ਰਗਟ ਸਿੰਘ ਹੋਣੀ, ਸਾਡੇ ਜਿਹੜੇ ਬਾਹਰੋਂ ਟੀਚਰ ਜਿਹੜੇ ਹੋ ਕੇ ਆਏ ਨੇ, ਬਾਬਾ ਜੀ ਮਲਕਪੁਰ ਵਾਲੇ, ਸਾਰਾ ਪਰਿਵਾਰ ਬੈਠਾ ਹੈ, ਸਾਡੇ ਪ੍ਰਗਟ ਜੀ, ਸਾਡਾ ਮਿੰਟੂ ਵੀਰ, ਸਾਡੇ ਵਾਰਡ ਇੰਚਾਰਜ ਐਮਸੀ ਸਾਹਿਬ, ਸਾਡੇ ਅਹ, ਕਾਕਾ ਸ਼ਾਹ ਜੀ, ਸਾਡੇ ਮੁਲਾਜ਼ਮ ਸਾਹਿਬ ਬੈਠੇ, ਸਾਰਾ ਪਰਿਵਾਰ ਬੈਠਾ ਹੈ।
ਇਸ ਪ੍ਰਾਇਮਰੀ ਸਕੂਲ ਦੇ ਚੰਗੇ ਵਧੀਆ ਉਪਰਾਲੇ ਹੋਏ ਨੇ। ਮੇਰੇ ਬੱਚੇ ਵੀ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਆ ਔਰ ਚਾਰ ਦੀਵਾਰੀ ਛੋਟੀ ਸੀਗੀ, ਉਸ ਨੂੰ ਵੀ ਵੱਡਾ ਕੀਤਾ ਗਿਆ ਔਰ ਲੈਟਰਿਨ ਬਾਥਰੂਮ ਤਿਆਰ ਕੀਤੇ ਗਏ ਨੇ ਵਧੀਆ ਢੰਗ ਦੇ ਨਾਲ, ਵਧੀਆ ਤਰੀਕੇ ਨਾਲ ਇਮਾਰਤਾਂ ਬਣੀਆਂ ਨੇ, ਸਾਰਾ ਫਰਨੀਚਰ ਨਵਾਂ ਆਇਆ ਏ, ਬਹੁਤ ਸਾਰੀ ਸਹੂਲਤ ਦਿੱਤੀ ਆ ਬੱਚਿਆਂ ਨੂੰ, ਵਰਦੀਆਂ ਫ੍ਰੀ ਨੇ।
ਮੈਂ ਅਜੇ ਪਿੰਡ ਕੁਤਬੀ ਨੰਗਲ ਤੋਂ ਤੇ ਇੱਥੇ ਮੇਰੇ ਬੱਚੇ ਪੜ੍ਹਦੇ ਹਨ ਸਰਕਾਰੀ ਸਕੂਲ ਦੇ ਵਿੱਚ। ਤੇ ਪਹਿਲਾਂ ਚਲੋ ਚਾਰ ਦੀਵਾਰੀ ਛੋਟੀ ਸੀ, ਹੁਣ ਚਾਰ ਦੀਵਾਰੀ ਵੱਡੀ ਆ। ਸਰਕਾਰ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਨੇ ਬੱਚਿਆਂ ਨੂੰ, ਮੇਰਿਆਂ ਨੂੰ ਵਰਦੀਆਂ ਤੱਕ, ਬੂਟਾਂ ਤੱਕ ਸਭ ਕੁਝ ਹੀ ਸਹੂਲਤ ਮਿਲਦੀ ਆ। ਤੇ ਪੀਣ ਲਈ ਪਾਣੀ ਵਧੀਆ ਆ ਤੇ ਲੈਟਰਿੰਗ ਬਾਥਰੂਮ ਸਭ ਕੁਝ ਉਹਨਾਂ ਵਾਸਤੇ ਸਹੂਲਤਾਂ ਸਭ ਕੁਝ ਵਧੀਆ ਆ। ਇਸ ਕਰਕੇ ਇਸ ਸਰਕਾਰ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ।